ਇਹ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ। ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਨਹੀਂ ਦਿੱਤਾ ਬਠਿੰਡੇਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ ਕੋਈ ਪਹਿਲੀ ਵਾਰੀ ਥੋੜੀ ਨਹੀਂ ਦਿੱਤਾ। ਕਿ ਤੁਸੀਂ ਅਸੀਂ ਕੋਈ ਪਾਕਿਸਤਾਨ ਮੁਲਕ ਥੋੜੀ ਆ ਇਧਰ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ ਪੁਰੇ ਤੇ ਸਰਕਾਰ ਨੇ ਕਿਹਾ ਆਉਣ ਵਾਲੇ ਸਮੇਂ 'ਚ ਕਿ ਅਸੀਂ ਇਹਨੂੰ ਕਨਾਲ ਵਾਟਰਸ ਕਨ ਐਡਾ ਇਨਫਰਾ ਬਣਾ ਕੇ ਅਸੀਂ ਇਹ ਪਾਣੀ ਆਪਦੇ ਦੇਸ਼ 'ਚ ਰੱਖਾਂ ਰੁਪਨਦਰ ਦਾ ਬਿਆਨ ਆਇਆ ਕਿ ਪੰਜਾਬ ਨੂੰ ਪਾਣੀ ਨਹੀਂ ਦਿੱਤਾ ਪਹਿਲਾਂ ਜਮੁਨਿਸਪਲ ਕੰਮ ਆਵੇ ਫਾਹਮ ਦੇਖੋ ਗਾਲੇ ਹੈ ਉਮਰ ਅਬਦੁੱਲਾ ਜੀ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਨਹੀਂ ਦਿੱਤਾ ਬਥੇਰੇ ਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ ਕੋਈ ਪਹਿਲੀ ਵਾਰੀ ਥੋੜੀ ਨਹੀਂ ਦਿੱਤਾ ਹੋ ਸਕਦਾ ਸਾਡੇ ਕੋਲੇ ਉਸ ਵੇਲੇ ਪਾਣੀ ਨਾ ਹੋਵੇ ਤੋਂ ਮੇਰੇ ਕਹਿਣ ਦਾ ਮਤਲਬ ਜਿਹੜਾ ਇੰਡੈਕਸ ਵਾਟਰ ਟ੍ਰੀਟੀ ਦਾ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੇ ਤੁਸੀਂ ਕਿ ਤੁਸੀਂ ਅਸੀਂ ਕੋਈ ਪਾਕਿਸਤਾਨ ਮੁਲਕ ਥੋੜੀ ਆ ਇਹ ਤਾਂ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ ਪੁਰੇ ਤੇ ਸਰਕਾਰ ਨੇ ਕਿਹਾ ਆਉਣ ਵਾਲੇ ਸਮੇਂ 'ਚ ਕਿ ਅਸੀਂ ਇਹਨੂੰ ਕਨਾਲ ਵਾਟਰਸ ਕਨ ਇਰਾ ਇਨਫਰਾ ਬਣਾ ਕੇ ਅਸੀਂ ਇਹ ਪਾਣੀ ਆਪਦੇ ਦੇਸ਼ 'ਚ ਰੱਖਾਂ ਤੁਸੀਂ ਕਹਿੰਦਾ ਕਿ ਅਸੀਂ ਇਹ ਪਾਣੀ ਪੰਜਾਬ ਨੂੰ ਨਹੀਂ ਦੇਵਾਂਗੇ ਪੰਜਾਬ ਪਾਕਿਸਤਾਨ ਨਹੀਂ ਹੈ ਤੁਸੀਂ ਪਾਕਿਸਤਾਨ ਅਕੁਪਾਈਡ ਕਸ਼ਮੀਰ ਦੀ ਗੱਲ ਕਰ ਸਕਦੇ ਹੋ ਕਿ ਉਹਨਾਂ ਨੂੰ ਨਹੀਂ ਦੇਵਾਂਗੇ ਸਾਨੂੰ ਕਿਵੇਂ ਕਹਿ ਸਕਦੇ ਹੋ ਸੋ ਮੈਂ ਇਹ ਸਮਝਦਾ ਕਿ ਇਹ ਬੜਾ ਮਤਭਾਗਾ ਬਿਆਨ ਹੈ ਇਸ ਤਰ੍ਹਾਂ ਨਹੀਂ ਪੰਜਾਬ ਦਾ ਪੂਰਨ ਹੱਕ ਹੈ ਕਿ ਸਿੰਧ ਤੇ ਜਾਂ ਇੰਡਸ ਵਾਟਰ ਟ੍ਰੀਟੀ ਤੇ ਇਕੱਲਾ ਕਸ਼ਮੀਰ ਦਾ ਹੱਕ ਨਹੀਂ ਹੈ ਸੋ ਇਸ ਕਰਕੇ ਪਾਣੀ ਦਾ ਤੁਹਾਨੂੰ ਉਮਰ ਸਾਧ ਦੇਣਾ ਪਏਗਾ ਔਰ ਪੰਜਾਬ ਦੇ ਲੋਗ ਔਰ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਚੜਾ ਦੇ ਜਿੰਮੇ ਚੋਂ ਦੇ ਚੋਣ ਆ ਚੁੱਕੇ ਆ ਉਹ ਬਹੁਤ ਸੋਹਣਾ ਚੋਣ ਲੜਿਆ ਔਰ ਮੈਂ ਸਵਿਧਾ ਕਿ ਜਿਸ ਪ੍ਰਕਾਰ ਸਰਕਾਰ ਨੇ ਹਰ ਕੋਸ਼ਿਸ਼ ਕੀਤੀ ਪਰ ਇਹ ਖਿਲਾਫ ਲੜਾਈ ਲੜੀ ਲੇਕਿਨ ਲੈਟਸ ਸੀ ਕੱਲ ਨੂੰ ਨਤੀਜਾ ਪਰਸੋਂ ਆਣਾ ਹੈ ਉਮੀਦ ਹੈਗੀ ਹੈ ਕਿ ਲੋਕ ਸਰਕਾਰ ਨੂੰ ਹਰਾਉਣਗੇ ਦਾ ਉਹਦੇ ਵਿੱਚ ਤਕਰੀਰ ਕਰ ਦਿੱਤਾ ਜੋ ਪੰਜਾਬ ਸਰਕਾਰ ਨੇ ਲੇਕਿਨ ਹਜੇ ਵੀ ਲੇਕੇ ਲੋਕ ਆਰਐਨਏ ਕੇਸ ਦੇ ਦੇਖੋ ਟੋਡੀ ਸਾਹਿਬ ਜੋ ਵੀ ਸਰਕਾਰ ਜਾਂ ਕਾਂਗਰਸੀ ਜਾਂ ਕੋਈ ਕਾਲੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਇਹ ਵਿਅਕਤੀ ਗੱਲ ਕਰਦਾ ਹੈ ਕਿ ਮੈਂ ਨਸ਼ਾ مکمل ਤੌਰ ਤੇ ਖਤਮ ਕਰ ਦੂੰਗਾ ਇਹ ਬੜੀ ਬੇਹੁਦਾ ਗੱਲ ਹੈ ਨਸ਼ਾ مکمل ਤੌਰ ਤੇ ਖਤਮ ਨਹੀਂ ਹੋ ਸਕਦਾ ਜਿਹੜੇ ਵਿਕਸਤ ਦੇਸ਼ ਸੀ ਅਮਰੀਕਾ ਕੈਨੇਡਾ ਆਸਟ੍ਰੇਲੀਆ इंग्लैंड ਇੱਥੇ ਡਰੱਗ ਖਤਮ ਨਹੀਂ ਹੋਈ ਅਜੇ ਤੱਕ ਪੰਜਾਬ ਕੋਲੇ ਕਿਹੜਾ ਐਸਾ ਇਨਫਰਾ ਹੈਗਾ ਜਿਹੜੇ ਨਾਲ ਜਾਦੂ ਦੀ ਛੜੀ ਹੈ ਇਹ ਬੇਸਿਕਲੀ ਜਿਹੜੇ ਪੋਲੀਟੀਸ਼ੀਅਨ ਹੈਗੇ ਨੇ ਲੀਡਰ ਪਾਰਟੀਆਂ ਇਹ ਲੋਗਾਂ ਨੂੰ ਵੇਫੂ ਬਣਾਉਂਦੀਆਂ ਨੇ ਕਿ ਮੈਂ ਮਹੀਨੇ ਚ ਖਤਮ ਕਰ ਦਾਂਗਾ 2 ਮਹੀਨੇ ਚ ਖਤਮ ਕਰ ਦਿਆਂਗਾ ਇਹ ਬਿਲਕੁਲ ਨਸ਼ਾ ਖਤਮ ਨਹੀਂ ਹੋਏਗਾ ਮੈਂ ਅੱਜ ਇਹ ਚੈਲੰਜ ਕਰਦਾ ਹਾਂ ਗਵਰਨਮੈਂਟ ਨੂੰ ਦੂਸਰੀ ਗੱਲ ਰੋਜ਼ ਮੌਤਾਂ ਹੋ ਰਹੀਆਂ ਓਵਰਡੋਜ਼ ਦੇ ਨਾਲ ਤੁਸੀਂ ਕੋਈ ਗੱਲ ਕਰੋ ਯਾਰ ਇਹਦੇ ਤੇ ਚਰਚਾ ਕਰੋ ਇਹਦਾ ਆਲਟਰਨੇਟਿਵ ਲੱਭੋ ਜਿੱਨਾਂ ਚ ਕਰ ਇਹਦਾ ਆਲਟਰਨੇਟਿਵ ਨਹੀਂ ਲੱਭੇਗਾ ਤੋੜ ਨਹੀਂ ਲੱਭੇਗਾ ਉਹਨਾਂ ਚ ਕਰ ਪੰਜਾਬ ਚ ਨਸ਼ਾ ਬੰਦ ਨਹੀਂ ਹੋਏਗਾ ਸੋ ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਹਜੇ ਵੀ ਡੁੱਲੇ ਬੇਰਾ ਦਾ ਕੁਝ ਨਹੀਂ ਵਿਖਿਆ ਖਰਾਬ ਹੋਇਆ ਹਜੇ ਵੀ ਸਰਕਾਰ ਪੂਰਨ ਸਭਾ ਕੱਢ ਕੇ ਪੰਜਾਬ ਦੇ ਬੁੱਢੀ ਜੀਵਾਂ ਨੂੰ ਪੰਜਾਬ ਦੇ ਪਿਆਰ ਕਰਨ ਵਾਲਿਆਂ ਨੂੰ तमाम ਪਾਰਟੀ ਦੇ ਆਗੂ ਸੇਬਾਨਾਂ ਨੂੰ ਬਿਠਾ ਕੇ ਇਹਦੇ ਤੇ ਅਸਾਰ ਪੂਰਾ ਕੋਈ 8-7 ਦਿਨ ਦੀ ਚਰਚਾ ਕਰੇ ਉਸ ਚਰਚਾ ਤੋਂ ਬਾਅਦ ਇਹ ਪੰਜਾਬ ਦੀਆਂ ਪੰਚਾਇਤਾਂ 'ਚ ਜਾ ਕੇ ਮੁਹੱਲਿਆਂ 'ਚ ਜਾ ਕੇ ਪੰਜਾਬ ਦੇ ਲੋਕਾਂ ਨਾਲ ਚਰਚਾ ਕਰਨ ਉਸ ਚਰਚਾ ਤੋਂ ਬਾਅਦ ਫਿਰ ਇੱਕ ਨਵਾਂ ਅਜੰਡਾ ਲੈ ਕੇ ਆਉਣ ਫਿਰ ਉਹਨੂੰ ਇੰਪਰੂਵ ਕਰਨ ਤੇ ਫਿਰ ਇਹਦੇ ਬਾਰੇ ਕਿ ਕਿੱਦਾਂ ਨਸ਼ਾ ਖਤਮ ਕਰਨਾ ਹੈ ਆਮ ਲੋਕਾਂ ਤੋਂ ਸਕੀਮ ਲਈ ਜਾਂਦੀ ਹੈ ਅਸੀਂ ਕਈ ਨਹੀਂ ਬਹੁਤ سارے ਕਾਨੂੰਨ ਬਣਾ ਦਿੰਦੇ ਹਾਂ ਮੰਨ ਲਓ ਕਿ ਖੇਤੀ ਨੂੰ ਲੈ ਕੇ ਕੋਈ ਕਾਨੂੰਨ ਬਣਾਉਣਾ ਜਿਹੜੀ ਖੇਤੀ ਦਾ ਬੇਸ਼ੱਕ ਕੋਈ ਆਈਐਸ ਅਫੀਸਰ ਡਾਇਰੈਕਟਰ ਤੇ ਜਾਂ ਕੈਬਨਿਟ ਮੰਤਰੀ ਹੈ ਉਹਨੇ ਕਦੇ ਖੇਤੀ ਕੀਤੀ ਨਹੀਂ ਹੁੰਦੀ ਇਹ ਅਸਲ ਵਿੱਚ ਜਿਹੜਾ ਮਿੱਟੀ ਨਾਲ ਮਿੱਟੀ ਹੋ ਰਿਹਾ ਕਿਸਾਨ ਉਹਨਾਂ ਦਾ ਵੀ ਨਾਲ ਇੰਟਰਸਟ ਲੈ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਅਸੀਂ ਆਹ ਕਾਨੂੰਨ ਬਣਾ ਰਹੇ ਹਾਂ ਕੀ ਇਹ ਕਾਮਯਾਬ ਹੋਏਗਾ ਸੋ ਉਸੇ ਤਰੀਕੇ ਮੈਂ ਕਹਿ ਰਿਹਾ ਡਰੱਗਸ ਨੂੰ ਲੈ ਕੇ ਸਾਨੂੰ ਤਮਾਮ ਚਰਚਾ ਕਰਨ ਤੋਂ ਬਾਅਦ ਇਹਰੇ ਬਾਰੇ ਫਿਰ